ਕੁਲਚੇ ਲਿਆਂਦੇ, ਦੋ ਮੈਂ ਖਾਦੇ, ਦੋ ਉਹਨੇ ਖਾਦੇ ਆ।
ਝੂਠ ਨਾ ਮਾਰ, ਰੱਬ ਵੇਂਹਦਾ ਵਾ।
ਉਹ ਜਾ, ਚੁੱਪ ਕਰ ਜਾ।
ਜਿਹੜੀ ਕੋਲ ਤੇ ਕੋਲਡ ਡਰਿੰਕ ਤੇ ਕੋਲਡ ਡਰਿੰਕ ਉਹ ਕਿੰਨੇ ਪੀਤੀ?
ਰੱਬ ਵੇਂਹਦਾ ਰੱਬ।
ਕੋਲਡ ਡਰਿੰਕ ਹੀ ਪੀਤੀ, ਗਲਾਸ ਗਲਾਸ
ਗਲਾਸ ਮੇਰੇ ਤਿੰਨ ਗਲਾਸ ਮੇਰੇ ਸਾਹਮਣੇ ਪੀਤੇ ਤੂੰ।
ਸਟੀਲ ਦਾ ਗਲਾਸ ਪੀਤਾ। ਚੱਲ
ਝੂਠ ਨਹੀਂ, ਰੱਬ ਨੂੰ ਜਾਨ ਦੇਣੀ ਸਾਰਿਆਂ ਨੇ, ਰੱਬ ਨੂੰ ਜਾਨ ਦੇਣੀ ਆ। ਦੋ ਬੋਲਾਂ ਉਹ ਕੋਲਡ ਡਰਿੰਕ ਬਚੀ ਮਾੜੀ ਜੀ।
ਉਹ ਜਾ ਵੇ, ਚੁੱਪ ਕਰ ਜਾ, ਤੂੰ ਐਵੇਂ ਬੋਲੀ ਜਾਂਦਾ ਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋਰ ਸਭ ਠੀਕ ਠਾਕ ਹੋ? ਅੱਜ ਆਪਾਂ ਲੈ ਕੇ ਆਏ ਨਵਾਂ ਵਲੋਗ। ਅੱਜ ਸਾਡੇ ਘਰ ਹੈਗਾ ਜੀ ਸੁਖਮਨੀ ਸਾਹਿਬ ਦਾ ਪਾਠ ਤੇ ਮਹਾਰਾਜ ਪ੍ਰਕਾਸ਼ ਲੈਣਾ ਘਰੇ ਅੱਜ ਆਪਾਂ, ਤੇ ਰੌਣਕ ਮੇਲਾ ਲੱਗਿਆ ਅੱਜ ਬਾਬਾ ਜੀ। ਤੇ ਆਹ ਦੇਖੋ, ਹੁਣ ਹੁਣ ਥੋੜੇ ਫ੍ਰੀ ਹੀ ਹੋ ਗਏ ਆ। ਤੇ ਕਿੱਥੋਂ ਕਿੱਥੋਂ ਇਹ ਐਦਾਂ ਉਹ ਤੇ ਫੋਨ ਫੜਨਾ ਆਉਂਦਾ। ਚਾਹ ਬਣ ਰਹੀ ਸਾਡੀ, ਦੁੱਧ ਪੱਤੀ ਬਣ ਰਹੀ, ਚਾਹ ਬਣ ਰਹੀ ਹੈ। ਨਾ ਜੀ, ਕੀ ਬਣਾਉਣ ਡੇ ਜੀ?
ਚਾਹ ਹੀ ਆ। ਚਾਹ ਚਾਹ ਚਾਹ।
ਚਾਹ ਬਣਾਉਣ ਡਈ ਹੈ। ਆਹੋ, ਖਲੇਰਾ ਕਿੰਨਾ ਪਿਆ ਸਾਡੇ ਘਰੇ, ਦੇਖੋ ਅੱਜ। ਆਹ ਦੇਖੋ, ਕੁਲਚੇ ਬਣੇ ਸੀ ਆਲੂ ਵਾਲੇ, ਪੂੜੀਆਂ ਛੋਲੇ ਸੀ, ਖੀਰ, ਕੋਲਡ ਡਰਿੰਕ, ਮੱਠੀ ਛੋਲੇ, ਚਾਹ ਪਾਣੀ ਸਭ ਹੈਗਾ ਸੀ। ਉਹ ਆਹ ਸਾਡੀ ਕੰਮ ਵਾਲੀ, ਇਹ ਸਾਡੀ ਕੰਮ ਵਾਲੀ ਚਾਹ ਬਣਾਉਣ ਵਾਲੀ ਬੁਲਾਈ ਹੈ ਸਪੈਸ਼ਲ ਅਸੀਂ ਅੱਜ।
ਪੂਣੀ ਕਿੱਥੇ ਗਈ ਭਲਾ?
ਇਹ ਸਾਫ ਸਫਾਈ ਕਰਨ ਵਾਲੇ ਪਏ ਨਾ ਭਾਂਡੇ ਭੁੰਡੇ, ਤੇ ਅੱਜ ਸੱਦਿਆ ਅੱਜ ਅਸੀਂ ਨੂੰ ਅੱਜ ਘਰੇ।
ਕਿੱਥੇ ਹੋ?
ਹੱਲ ਹੂੰ ਮੇਰੀ ਫੋਟੋ ਆਉਂਦੀ ਹੋਊਗੀ ਕਿ ਨਹੀਂ ਆਉਂਦੀ ਹੋਊਗੀ? ਨਾ ਉਹ ਵੇਖੀ, ਮੇਰੀ ਫੋਟੋ ਆਉਣ ਡਈ ਆ?
ਆਉਂਦੀ ਹੋਣੀ ਤੁਹਾਡੀ ਕਿਉਂ ਨਹੀਂ ਆਉਂਦੀ? ਆਉਂਦੀ ਆਉਂਦੀ ਆ, ਆਉਂਦੀ ਆ।
ਆਉਂਦੀ ਆ, ਠੀਕ ਹੈ। ਅੱਜ ਤੁਸੀਂ ਜਾਣਾ ਨਹੀਂ ਕਿਤੇ, ਅੱਜ ਤੁਹਾਨੂੰ ਮਿਲਾਵਾਂਗੇ। ਅੱਜ ਤੁਹਾਨੂੰ ਆਪਾਂ ਨਾ ਉਹਦੇ ਮੰਮੀ ਆਈ ਆ, ਮੰਮੀ ਨਾਲ ਪਿੰਡੋਂ, ਉਹਦਾ ਭਰਾ ਵੀ ਆਇਆ ਵਾ, ਉਹਦੀ ਭਾਬੀ ਵੀ ਆਈ ਆ, ਉਹਦੀ ਗੋ- ਵੱਡੀ ਭਾਬੀ ਵੀ ਆਈ ਆ, ਬੱਚੇ ਵੀ ਆਏ ਆ। ਅੱਜ ਤੁਹਾਨੂੰ ਸਾਰਿਆਂ ਨਾਲ ਤੁਹਾਨੂੰ ਮਿਲਾ- ਮਿਲਾਵਾਂਗੇ ਤੁਹਾਨੂੰ ਅੱਜ ਆਪਾਂ। ਹੂੰ, ਬਸ ਦੋ ਮਿੰਟ ਰੁਕੋ, ਬਸ ਤੁਸੀਂ ਦੋ ਮਿੰਟ, ਹੁਣ ਤੁਹਾਨੂੰ ਸਾਰਾ ਮਿਲਾਵਾਂਗੇ। ਨਾ ਜੀ, ਚਾਹ 'ਚ ਮਿੱਠਾ ਵਧੀਆ ਪਾਇਓ, ਪਿੰਡੋਂ ਮੇਰੀ ਸੱਸ ਆਈ ਆ, ਕੋਈ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ।
ਠੀਕ ਆ, ਠੀਕ ਹੈ।
ਆਹੋ, ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਅੱਗੇ ਅੱਗੇ ਕਿਹਾ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਅੱਗੇ ਨਹੀਂ ਪਤਾ ਮੈਨੂੰ।
ਹੈਂ, ਮੈਂ ਵੀ ਠੀਕ ਹਾਂ, ਤੁਸੀਂ ਵੀ ਠੀਕ ਹੋਵੋਗੇ। ਹੈਂ, ਇੱਦਾਂ ਬੋਲੀਦਾ ਵਾ?
ਤੁਸੀਂ ਕਹਿ ਲਓ ਨਾ, ਮੈਨੂੰ ਨਹੀਂ ਬੋਲਣਾ।
ਮੈਨੂੰ ਨਹੀਂ ਨਾ ਬੋਲਣਾ ਆਉਂਦਾ, ਮੈਂ ਕਿਹੜਾ ਵਲੋਗ ਬਣਾਉਂਦਾ ਰਿਹਾ ਵਾਂ। ਮੈਨੂੰ ਮੈਨੂੰ ਨਹੀਂ ਨਾ ਬੋਲਣਾ ਆਉਂਦਾ, ਮੈਨੂੰ ਤਾਂ ਫੋਨ ਨੂੰ ਫੜਨਾ ਆਉਂਦਾ ਵੀ ਕਿੱਦਾਂ ਤੇਰੀ ਫੋਟੋ ਆਉਂਦੀ ਨਹੀਂ ਆਉਂਦੀ।
ਮੈਨੂੰ ਕਿਹੜਾ ਬੋਲਣਾ ਹੁੰਦਾ ਆ? ਬੋਲਣਾ ਆਉਂਦਾ।
ਹੈਂ, ਹੌਲੀ ਹੌਲੀ ਜਾਚ ਆਊਗੀ ਨਾ। ਤੈਨੂੰ ਸਾਰਾ ਕੁਝ ਆਉਂਦਾ, ਤੈਨੂੰ ਕਿਉਂ ਨਹੀਂ ਆਉਂਦਾ?
ਤੁਸੀਂ ਵਿੱਚ ਨਾ ਆਓ ਨਾ, ਇਦਾਂ ਕਰਕੇ ਬਣਾ ਲਓ।
ਕਿੱਦਾਂ? ਇੱਦਾਂ ਕਰਕੇ? ਅੱਛਾ, ਮੈਂ ਅੱਛਾ ਆਹ ਗੱਲ ਸਹੀ, ਆਹ ਆਹ ਗੱਲ ਸਹੀ ਹੈ।
ਮੇਰੇ ਲੈ ਲਓ।
ਲੈ ਆਹ ਜ਼ਿਆਦਾ ਵਧੀਆ ਤੇ ਇੱਦਾਂ ਚੁਣਨਾ ਚਾਹੀਦਾ ਮੈਨੂੰ ਤੇ ਮੈਂ ਚੁਣਾ ਵਾਂ। ਆਹ ਆਹ ਖੋ ਆਹ ਹਾਂ, ਹੁਣ ਠੀਕ, ਹੁਣ ਠੀਕ ਹੈ। ਦਿਮਾਗ ਮੇਰਾ ਉਹ ਉਹਨਾਂ ਕੀ ਆ। ਆ ਚਾਹ ਬਣ ਡਈ ਆ ਸਾਡੇ ਘਰ, ਖਲੇਰਾ ਖੁਦ ਪਿਆ।
ਯਾਰ, ਚਾਹ ਨੂੰ ਇੰਨਾ ਟਾਈਮ ਲੱਗ ਗਿਆ ਅੱਜ।
ਚਾਹ ਨੂੰ ਟਾਈਮ ਲੱਗ ਜਾਂਦਾ ਹੁੰਦਾ।
ਮੈਨੂੰ ਲੱਗਦਾ ਗੈਸ ਘੱਟ ਗਈ।
ਹਾਂ, ਅਸਲ ਘਰ ਆ, ਸੋਫਾ ਬਾਹਰ ਪਿਆ ਸਾਡਾ, ਦੋ ਦੋ ਸਿਲੰਡਰ।
ਅੰਮਾ, ਗੈਸ
ਤੇ ਇੱਥੇ ਅਸੀਂ ਮਹਾਰਾਜ ਦਾ ਪ੍ਰਕਾਸ਼ ਲਿਆਂਦਾ ਇੱਥੇ ਅੱਜ। ਤੇ ਇੱਥੇ ਨਾ ਆ ਗਈ। ਆਓ ਜੀ, ਤੁਹਾਨੂੰ ਖਾ ਕੇ ਲੈ ਕੇ ਆਈਏ।
ਸਿਲੰਡਰ ਮੈਂ ਕਿਹਾ ਉਹ ਹੀ ਲਾਇਆ ਭਲਾ, ਪੁਰਾਣੇ ਵਾਲੇ ਹੀ ਆ, ਤਾਂ ਹੀ ਮੈਨੂੰ ਲੱਗਦਾ ਚਾਹ ਨਹੀਂ ਛੇਤੀ ਬਣੀ।
ਏ ਓ ਬੰਦੇ ਇਕੱਠੇ ਹੋਏ, ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਇਹ ਪਹਿਲੋਂ ਦੇ ਇੱਧਰ
ਹੈਂ?
ਕਰੋ ਗੱਲ, ਕਰੋ ਗੱਲ, ਨਹੀਂ ਵਲੋਗ ਬਣਾਉਂਦੇ ਆ।
ਉਹ ਸਿਲੰਡਰ ਲਾ।
ਫੇਰ ਭੱਜ ਗਏ ਤੁਸੀਂ?
ਚਾਹ ਬਣੀ ਨਹੀਂ ਆ?
ਹਾਂ।
ਉਹ ਚਾਹ ਪਤਾ ਨਹੀਂ ਉਸ ਗੈਸ ਘੱਟ ਚੱਲਣ ਡਈ ਆ।
ਚਲੋ ਚਲੋ, ਬਣ ਗਈ ਚਾਹ।
ਨਵ ਦੇ ਬਿਗ ਬ੍ਰਦਰ,
ਹੈਗਾ ਤੇ ਆ ਪਰ ਲੱਭਣ ਵਾਲਾ ਹੀ ਲੱਭਣ ਵਾਲਾ ਬੜੀ ਦੂਰ।
ਇਹ ਮੇਰੀ ਮੰਮੀ, ਨਵ ਦੇ ਮੰਮੀ ਆ ਗਏ ਨੇ ਪਿੰਡੋਂ, ਫਤਿਹਪੁਰ ਪਿੰਡ ਤੋਂ,
ਅੰਦਰ ਆ ਜਾ।
ਨਾਮ ਭੁੱਲ ਗਈ।
ਨਿਜ਼ਾਮਪੁਰ ਪਿੰਡ, ਨਿਜ਼ਾਮਪੁਰ ਪਿੰਡ। ਇਹ ਸਾਡੀ ਭਾਬੀ ਆ, ਸੋਹਰਿਆਂ ਦਾ ਪਿੰਡ ਭੁੱਲ ਗਿਆ ਮੈਨੂੰ।
ਸਹੁਰਿਆਂ ਦਾ ਪਿੰਡ ਹੀ ਭੁੱਲ ਗਿਆ।
ਗੁਰਲੀਨ, ਮਾਨ, ਸਾਡੀ ਭਾਬੀ, ਸਾਰੇ ਜਣੇ ਆਏ ਆ। ਹੂੰ ਲਓ ਜੀ। ਹਾਂ,
ਗੰਦੀ
ਮੈਂ ਨਾ ਮੈਂ ਬੜਾ ਕਰਮਾਂ ਵਾਲਾ, ਤੁਸੀਂ ਮੈਨੂੰ ਕੁੜੀ ਦਿੱਤੀ ਆਪਣੀ। ਆਹ ਆਹ ਪੂਰੀ ਸੰਸ ਤੁਸੀਂ ਸੰਸਕਾਰੀ ਕੁੜੀ ਦਿੱਤੀ ਤੁਸੀਂ ਮੈਨੂੰ ਹੈ। ਆਹ ਸਾਰਾ ਘਰ ਦਾ ਕੰਮ ਕਾਰ ਕਰਦੀ, ਚਾਹ ਸਾਰਾ ਘਰ ਸਾਂਭਿਆ ਪੂਰਾ ਉਹਨੇ ਹੈ।
ਓਏ ਯਾਰ
ਹਾਂ, ਤੁਹਾਡਾ ਮੈਂ ਸ਼ੁਕਰਗੁਜ਼ਾਰ ਰਹੂੰਗਾ ਸਾਰੀ ਉਮਰ।
ਗੰਦੀ
ਨਹੀਂ, ਲਾਂਭਾ ਤੁਹਾਨੂੰ ਮੈਂ ਕਹਿ ਦੇਣਾ, ਤੁਹਾਨੂੰ ਕਹਤਾ ਲਾਂਭਾ ਤੁਹਾਨੂੰ ਮੈਂ ਕਹਿ ਦੇਣਾ। ਮੈਂ ਕਿ ਲਾਂਭਾ ਦਿੱਤਾ ਕਦੀ ਹੈ?
ਆਏ
ਖੁਸ਼ ਰਹਿੰਦੇ, ਖੁਸ਼ ਰਹਿੰਦੇ ਹੋ।
ਸਾਡੀ ਵੀ ਬੀਬੀ ਹੈ ਵੀ ਬੀਬੀ ਆ।
ਨਹੀਂ, ਕੁੜੀ ਤੁਹਾਡੀ ਬੀਬੀ ਆ, ਕੁੜੀ ਤੁਹਾਡੀ ਬੀਬੀ ਆ, ਬੀਬੀ ਆ।
ਓਏ ਨਾ ਕਰ।
ਮੈਂ ਜਦੋਂ ਵਿਆਹੀ ਆਈ ਸੀ ਨਾ, ਸਿਰਫ ਫੋਰਥ ਚ ਪੜ੍ਹਦੀ ਸੀ, ਸਕੂਲ ਜਾਂਦੀ ਸੀ।
ਅੱਛਾ।
ਆਏ
ਨਿੱਕੀ ਜਿਹੀ ਸੀ, ਪਰ
ਹਾਂ
ਆਏ ਪੀ ਹੋਈ
ਸਾਡਾ ਬੜਾ ਪਿਆਰ ਹੀ ਰਿਹਾ ਇਹਦੇ ਵਿੱਚ।
ਹਾਂ
ਤੇ ਫੂਕ ਮਾਰ, ਫੂਕ ਮਾਰ
ਦੋਵੇਂ
ਅੱਛਾ।
ਜਾ।
ਆਏ ਤੇ ਦੋਵੇਂ ਕਦੀ ਨਨਾਣ ਭਰਜਾਈ ਰਹੇ ਨਹੀਂ ਵੀ ਕਦੀ ਸਾਡੇ ਚ ਵੀ ਉਹ ਨਿੱਕੀ ਵੀ ਨਹੀਂ ਕਦੀ ਹੋਈ ਵੀ।
ਹੂੰ ਹਾਂ, ਨਹੀਂ ਨਹੀਂ, ਲੜਦੀ ਲੁੜਦੀ ਨਹੀਂ ਗਈ ਐਵੇਂ ਕਹੀ ਤੁਹਾਨੂੰ, ਬੜੇ ਪਿਆਰ ਨਾਲ ਰਹਿੰਦੀ ਆ, ਲੜਦੀ ਨਹੀਂ ਗੀ।
ਦੇ ਦੇ ਪਾਲੇ
ਮੈਂ ਮਾਰ
ਹਾਂ, ਹੂੰ ਵੇਖੀ ਹੁਣ, ਆਓ ਤੁਹਾਨੂੰ ਵਿਖਾਈਏ।
ਸਾਡੀ ਬੇਬੀ ਮਾੜੀ ਹੈ।
ਆ ਵੀ ਕੀ ਕਰਨ ਦੀ ਨੂੰ ਸੱਸਾਂ ਕਿੱਥੇ ਗਈਆਂ? ਵੇਖੀ ਫਿਰ ਪਰ ਕਿੱਧਰ ਗਈਆਂ? ਆ ਲੋ। ਹੈ
ਨਹੀਂ ਕਰ ਲੈਂਦੇ ਮਾੜੇ ਚੰਗੇ ਉੱਥੇ ਬਾਹਰ ਰੱਖ
ਆ
ਹੈ
ਕੇ ਨਾ।
ਆ ਚਲੋ ਠਹਿਰ ਕੇ ਕਰ ਲਾਂਗੇ, ਜ਼ਰੂਰੀ ਤੇ ਨਹੀਂ ਕਿ ਹੁਣੇ ਕਰ।
ਉਹ ਇੱਧਰ ਵੇਖੋ। ਹੈਲੋ, ਹਾਂਜੀ
ਨਹੀਂ, ਹੁਣ ਚਾਹ ਪੀ ਕੇ ਤੇ ਕਰ ਲੈਨੇ ਆ ਤੇ।
ਹਾਂਜੀ।
ਹਾਂ ਪੁੱਤ।
ਉਹ ਤੁਹਾਡੇ ਯਾਰ, ਤੁਹਾਡੇ ਉਹ ਫੈਨ ਫੋਲੋਵਰ ਤੁਹਾਡੇ ਉਹ ਕਹਿਣ ਦੇਖਣ ਦੇ ਤੁਹਾਨੂੰ, ਕਹਿੰਦੇ ਵੀ ਉਹ ਆਂਟੀ ਕਿੱਥੇ ਆ?
ਆਂਟੀ, ਮੈਂ ਚਾਹ ਬਣਾਉਣ ਡਈ ਆ।
ਚਾਹ ਬਣਾਉਣ ਡੇ?
ਆ ਜਾਓ, ਤੁਸੀਂ ਵੀ ਚਾਹ ਪੀ ਲਓ ਸਾਰੇ।
ਬਸ ਹੋ ਗਈ।
ਹਾਂ, ਸਾਰਿਆਂ ਨੂੰ ਬੁਲਾਓ, ਸੱਦੋ ਕਿਸੇ ਦਿਨ ਸਾਰਿਆਂ ਨੂੰ ਘਰੇ, ਮੈਸੇਜ ਪਾਓ ਸਾਰਿਆਂ ਨੂੰ ਵੀ ਅੱਜ ਅਸੀਂ ਘਰ ਕ- ਕਰਾਉਣਾ ਕੋਈ ਮਹੂਰਤ ਮਾਰਤ ਕੋਈ, ਤੇ ਤੁਸੀਂ ਆਓ ਘਰੇ, ਸਾਰਿਆਂ ਨੂੰ ਸੱਦਾ ਦਿਓ ਕਿਸੇ ਦਿਨ।
ਕੋਈ ਨਹੀਂ, ਆਓ ਸਾਰੇ ਹੀ ਆਓ, ਇਕੱਠੇ ਬਹਿ ਕੇ ਚਾਹ ਪੀਵਾਂਗੇ।
ਠੀਕ ਆ। ਨਵ ਜੀ, ਤੁਸੀਂ ਕੁਝ ਕਹਿਣਾ ਹੋਵੇ?
ਹਾਂਜੀ। ਮੈਂ ਕੁਛ ਨਹੀਂ ਕਹਿਣਾ।
ਹੈਂ, ਥੱਕ ਗਈ ਅੱਜ?
ਬਹੁਤ ਥੱਕ ਗਈ ਹੁਣ, ਬਹੁਤ ਥੱਕ ਗਈ।
ਕਿੰਨਾ ਥੱਕ ਗਈ ਅੱਜ? ਅੱਛਾ, ਅੱਜ ਕਿੰਨੇ ਵਜੇ ਉੱਠੀ ਸਵੇਰੇ ਅੱਜ?
ਤਿੰਨ ਵਜੇ।
ਮੰਮੀ, ਤੁਸੀਂ ਕਿੰਨੇ ਵਜੇ ਉੱਠੇ ਸੀ?
ਮੈਂ ਚਾਰ ਵਜੇ।
ਅ ਤੂੰ ਤਿੰਨ ਵਜੇ, ਚਾਰ ਵਜੇ?
ਆਹੋ।
ਵਾਹ, ਇਹ ਕਿੱਦਾਂ ਹੋ ਗਿਆ ਅੱਜ?
ਮੈਂ ਅਲਾਰਮ ਲਾਇਆ ਸੀ ਨਾ।
ਅੱਛਾ, ਮੰਮੀ ਨੇ ਅਲਾਰਮ ਨਹੀਂ ਲਾਇਆ?
ਮੈਂ ਅਲਾਰਮ ਤੋਂ ਬਿਨਾਂ।
ਅੱਛਾ, ਤੇ ਫਿਰ ਉੱਠ ਕੇ ਕੀ ਕੀਤਾ ਸਵੇਰੇ ਸਵੇਰੇ ਫਿਰ ਉੱਠ ਕੇ?
ਖੀਰ ਬਣਾਈ ਸਭ ਤੋਂ ਪਹਿਲਾਂ ਅਸੀਂ ਭੱਠੀ ਤੇ ਦੋਵਾਂ ਜਣੀਆਂ ਨੇ ਭੱਠੀ ਤੇ ਖੀਰ ਬਣਾਈ।
ਤੇ ਤੁਸੀਂ ਮੰਮੀ? ਭੱਠੀ ਦੇ ਭੱਠੀ ਦੇ ਭੱਠੀ ਤੇ ਆਪਣੇ ਕੋਲ ਹੈਗੀ ਨਹੀਂ।
ਕਿਉਂ ਨਹੀਂ, ਹੋਵੇ ਹੈਗੀ
ਕਿੱਥੇ ਕਿੱਥੇ ਆ?
ਭੱਠੀ ਲਿਆਂਦੀ ਜਿਹੜੀ।
ਅੱਛਾ ਅੱਛਾ, ਠੀਕ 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 ਆ ਗਿਆ, ਆ ਗਿਆ।
ਉਹ ਵਾਲੀ ਭੱਠੀ ਤੇ ਖੀਰ ਬਣਾਈ। ਉਧਰ ਪਈ ਹੁਣ, ਉਧਰ ਪਰੇ ਵੜ ਕੇ।
ਉਧਰ ਪਈ ਆ। ਅੱਛਾ, ਵਿਖਾ ਮੈਨੂੰ ਕਿਹੜੀ ਭੱਠੀ ਹੈ, ਕਿਹੜੀ ਭੱਠੀ ਲੈਂਦੀ?
ਇੱਥੇ ਤੇ ਹਾਏ ਅੰਮਾ, ਉਹਨਾਂ ਦੀ ਭੱਠੀ ਕਿੱਥੇ ਚਲ ਗਈ ਆ?
ਲੱਗਦਾ ਭੱਠੀ ਤੇਰੀ ਲੈ ਗਈ ਉਹ।
ਆ ਵੇ ਪਈ ਸੱਚ।
ਅੱਛਾ ਅੱਛਾ, ਆਹ ਅੰਗੀਠੀ ਜੀ ਆਹ ਵਾਲੀ। ਅੱਛਾ, ਆਹ ਸਟੋਵ ਆ।
ਇੱਥੇ ਬਣਾਈ। ਸਟੋਪ ਨਹੀਂ, ਭੱਠੀ ਆ, ਸਟੋਪ ਆ।
ਹੈਂ, ਅੱਛਾ, ਕੀ ਹੋਇਆ ਵਾ?
ਕੀ ਹੋਇਆ ਵਾ? ਕੀ ਹੋਇਆ ਵਾ?
ਚਾਹ ਨਹੀਂ ਬਣੀ।
ਚਾਹ ਬਣ ਰਹੀ ਆ।
ਕੁਛ ਡਿੱਗਾ? ਕੀ ਹੋਇਆ ਸੀ?
ਪੌਣਾ ਘੰਟਾ ਹੋ ਗਿਆ ਚਾਹ ਨੂੰ, ਚਾਹ ਕਿੱਥੇ ਧਰੀ ਆ?
ਤੇ ਬਾਲਾ ਲੈਂਦੇ ਹੁਣ।
ਬਾਲਾ ਥੱਲੇ ਕੀ ਮੋਮਬੱਤੀ ਲੱਗੀ ਆ?
ਨਹੀਂ ਥੱਲੇ ਥੱਲੇ ਮੂੰਗਫਲੀ ਰੱਖੀ ਆ।
ਸਬਰ ਨਹੀਂ ਹੈਗਾ ਹੁਣ। ਇਹ ਨਹੀਂ ਕਿ ਚਾਹ ਬਣਾ ਕੇ ਪਿਆ ਦਾ, ਥੱਕ ਗਈ ਆ ਉਹ।
ਪਿਆ ਨਾ, ਥੱਕ ਗਈ ਗਈ ਤੂੰ ਚਾਹ ਬਣਾ।
ਮੇਰੇ ਕੋ ਚਾਹ ਮੰਗਣ ਡਿਆ ਆ।
ਤੂੰ ਜਵਾਬ ਦੇ, ਬਹਿ ਜਾ, ਮੈਂ ਬਣਾ ਲੈਣਾ।
ਚਾਹ ਲੈ ਗਿਆ।
ਮੈਂ ਫਿਰ ਇੱਥੇ
ਇੱਕ ਤੇ ਪਿਆਉਣ ਡਈ ਤੇ ਉੱਤੋਂ ਵੇਖ ਮੈਨੂੰ ਦਬਕੇ ਮਾਰਨ ਡਿਆ।
ਉਤੋਂ ਮੈਨੂੰ ਕੁਲਚੇ ਨਹੀਂ ਸਵਾਦ ਲੱਗੇ ਦੇ ਕੋਈ ਖਾਣ ਲਈ, ਭੁੱਖ ਲੱਗੀ ਮੈਨੂੰ।
ਜਾ ਚੁੱਪ ਕਰ ਜਾ। ਕੁਲਚੇ ਖਾ ਖੂ ਕੇ ਵੀ ਜਾਂਦਾ, ਸਵਾਦ ਨਹੀਂ ਲੱਗੇ।
ਮੈਂ ਨਹੀਂ ਖਾਦੇ।
ਇਹਨੂੰ ਖੀਰ ਦਾ ਕੌਲਾ ਦੇ ਦੇ।
ਚਾਚੀ ਪਰੌਂਠੇ ਵੀ ਖਾ ਕੇ ਆਇਆ।
ਨਵ ਅੱਛਾ ਸਹੀ ਸੀ, ਸਹੀ ਸਹੀ। ਅੱਜ ਨਵ ਨੇ ਕਿੰਨੇ ਕੁਲਚੇ ਖਾਦੇ ਭਲਾ? ਸਹੀ ਸਹੀ,
ਕਿੰਨੇ? ਦੋ ਕੁਲਚੇ ਖਾਦੇ ਬਸ ਮੈਂ।
ਨਹੀਂ, ਚਾਰ ਥਾਲੀਆਂ ਸੀ, ਦੋ ਕੁਲਚੇ
ਝੂਠ ਕੋਈ ਨਹੀਂ।
ਐ ਉਹ ਜਾ ਚੁੱਪ ਕਰ ਜਾ।
ਆਏ ਇੱਕ ਥਾਲੀ 'ਚ, ਅੱਠ ਹੀ ਤੇ ਫਿਰ ਛੇ ਉਹਨੇ ਖਾਦੇ ਹੋਣੇ ਉਹਨੇ।
ਅੱਠ ਕੁਲਚੇ ਖਾਦੇ ਕਿੰਨੇ ਐ ਵੇ?
ਉਹਨੂੰ ਉਹਨੂੰ ਘੁਮਾ ਕੈਮਰਾ ਬਣਾਇਆ। ਆਵੇ ਆਹ ਆਹ ਬੁੜੀ ਬਣਾ ਸ਼ਰਮੀਲਾ ਵੇ। ਆਵੇ ਆਵੇ, ਛੇ ਖਾਦੇ ਆ, ਕਿੰਨੇ
ਐ ਵੀ ਛੇ ਖਾਦੇ ਆ।
ਆ ਵੇ ਛੇ
ਖਾਦੇ ਆ?
ਉਹ ਜਾ, ਦੋ
ਖਾਦੇ ਆ।
ਅੱਠ ਮੈਂ ਲਿਆਇਆ।
ਖਾਦੇ ਆ, ਦੋ ਖਾਦੇ ਆ।
ਕਿੰਨੇ
ਅੱਠ ਦੋ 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 ਭੂਈ ਤੋਂ ਬਾਕੀ ਚਾਰ ਉਹਨੇ
ਦੋ ਨਹੀਂ,
ਹਾਂ, ਬਸ ਚਾਰ
ਖਾਦੇ।
ਚਾਰ ਕੁਲਚੇ, ਚਾਰ ਕੁਲਚੇ ਲਿਆਂਦੇ, ਦੋ ਮੈਂ
ਖਾਦੇ ਆ।
ਝੂਠ ਨਾ ਮਾਰ,
ਖਾਦੇ, ਦੋ ਉਹਨੇ ਖਾਦੇ ਆ।
ਤੇ
ਰੱਬ ਵੇਂਦਾ ਵਾ,
ਉਹ ਜਾ ਚੁੱਪ ਕਰ ਜਾ।
ਜਿਹੜੀ ਕੋਲ ਤੇ ਕੋਲਡ ਡਰਿੰਕ ਤੇ ਕੋਲਡ ਡਰਿੰਕ ਉਹ ਕਿੰਨੇ ਪੀਤੀ?
ਰੱਬ ਵੇਂਦਾ ਰੱਬ।
ਕੋਲਡ ਡਰਿੰਕ ਹੀ ਪੀਤੀ, ਗਲਾਸ ਗਲਾਸ
ਗਲਾਸ ਮੇਰੇ ਤੇਰੇ ਗੱਲ ਮੈਂ ਸਾਹਮਣੇ ਪੀਤੇ ਤੂੰ।
ਗਲਾਸ ਗਲਾਸ ਪੀ
ਸਟੀਲ ਦਾ ਗਲਾਸ ਪੀਤਾ। ਚੱਲ
ਝੂਠ ਨਹੀਂ, ਰੱਬ ਨੂੰ ਜਾਣ ਦੇਣੀ ਸਾਰਿਆਂ ਨੇ, ਰੱਬ ਨੂੰ ਜਾਣ ਦੇਣੀ ਆ।
ਇੱਥੋਂ ਤੱਕ ਆ ਗਈ।
ਦੋ ਬੋਤਲਾਂ ਉਹ ਕੋਲਡ ਡਰਿੰਕ ਬਚੀ ਮਾੜੀ ਜੀ।
ਉਹ ਜਾ ਵੇ ਚੁੱਪ ਕਰ ਜਾ, ਤੂੰ ਐਵੇਂ ਬੋਲੀ
ਪੀਤੀ ਗਲਾਸ ਗਲਾਸ ਹੀ ਆ ਵੀਰ।
ਨਹੀਂ ਨਹੀਂ ਨਹੀਂ,
ਜਾਂਦਾ ਆ।
ਗਲਾਸ ਗਲਾਸ ਪੀਤੀ ਹੁਣ।
ਉਹ ਗਲਾਸ ਤੁਹਾਡੇ ਐਡੇ ਐਡੇ ਲੰਮੇ ਗਲਾਸ ਸੀ ਨਾ।
ਹੂੰ
ਹਾਂ ਕੀ ਆ?
ਅਭੀ ਇਧਰ ਆ ਜਾ,
ਕਿੱਧਰ ਆ?
ਦੇ ਚਾਹ ਲਿਆ।
ਵਾ
ਜਾ ਲਿਆ ਚਾਹ ਲਿਆ, ਹੁਣ ਛੇਤੀ ਕਰ,
ਇੱਧਰ ਕੀ ਆ?
ਵੀਡੀਓ ਬਣਾਉਣ ਡਿਆ। ਹੂੰ। ਮੰਮੀ ਵਿਚਾਰੀ ਕੱਲੀ ਲੱਗੀ ਵਿਚਾਰੀ ਹੈ। ਚਾਹ ਹੋ ਗਈ ਤਿਆਰ, ਚਾਹ ਤਿਆਰ ਹੋ ਗਈ ਸਾਡੀ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਪਾ ਕੇ ਤੇ ਮੈਨੂੰ ਦੇ ਦਿਓ, ਮੈਂ ਸਰਵ ਕਰ ਦੇਣਾ ਅੱਗੇ। ਹੂੰ ਉਹ ਬੱਲੇ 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 ਬੱਲੇ। ਆਹ। ਹੁਣ ਚਾਹ ਪੀਣ ਲੱਗੇ ਅਸੀਂ।
ਇਹ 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 ਗਾਲਾਂ ਵੀ ਕੱਢਦਾ ਹੈ ਕੋਈ।
ਤੂੰ ਆਂਦਾ ਕਿਹੜੀ ਚੀਜ਼ ਚੰਗੀ ਲੱਗਦੀ ਹੈ? ਤੈਨੂੰ ਗਾਲਾਂ ਕੱਢਣੀਆਂ ਆਉਂਦੀਆਂ ਆ?
ਆ ਵੀ
ਗਾਲਾਂ ਸਿੱਖੀਆਂ ਤੂੰ?
ਇਹਨੂੰ ਕੱਢ ਕੇ ਵਿਖਾਲ ਦੇ।
ਹੈਂ?
ਅਭੀ
ਕੀ ਜਾ ਘਰ ਕੱਢਦਾ ਆ, ਬਾਹਰ ਨਹੀਂ ਕੱਢਦਾ?
ਘਰ ਕੱਢਣਾ ਕਹਿੰਦੇ
ਨਹੀਂ।
ਨਹੀਂ ਕੱਢਦਾ। ਅੱਛਾ ਫੇਰ ਠੀਕ ਆ। ਜੇ ਕੱਢੀ ਨਾ ਤੇ ਚਪੇੜ ਪੈਣੀ ਤੇਰੇ ਵੇਖੀ।
ਚਲ ਅਭੀ ਕੱਢ ਦੇ ਗਾਲ ਪੂਰੀ ਨੂੰ,
ਕਰ ਦੇ।
ਨਹੀਂ ਕੱਢਣੀ,
ਕੱਢ ਦੇ, ਕੱਢ ਦੇ,
ਕੱਢ ਅਭੀ
ਮੈਂ ਨਹੀਂ ਕੱਢਣੀ,
ਕੱਢ ਦੇ, ਕੱਢ ਦੇ,
ਨਹੀਂ ਕੱਢੂਗਾ।
ਫਿਰ ਵੇਖਦਾ ਫਿਰ।
ਕੱਢ।
ਓ ਵੇ ਯੁਵਰਾਜ।
ਅਭੀ ਅਭੀ
ਨਾ ਹੱਸਦੀ ਕਿੱਦਾਂ ਨੂੰ ਵਾਲੀ ਇਹ ਕਿਉਂ ਰਾਖਸ਼ਸ ਰਾਖਸ਼ਸ ਹੈ ਹੈ ਸਸਤਾ ਹਾਸਾ ਵਾ।
ਇਹ ਸਸਤਾ ਹਾਸਾ ਨਾ, ਇਹ ਸਸਤਾ ਹਾਸਾ, ਮਹਿੰਗਾ ਹਾਸਾ। ਉਤਰਾ ਸੁਣਾ ਨਾ, ਮਹਿੰਗਾ ਹਾਸਾ।
ਰਾਤ ਦਾ ਹੀ ਰਾਖਸ਼ ਵਾਂਗੂ।
ਓ ਜਾ ਭਰਾ ਜੁਵੀ, ਆ ਜਾਓ,
ਹੈਂ, ਹੈਂ।
ਵੀਡੀਓ ਬੰਦ ਵੀ ਆ ਜਾ।
ਘਰ ਦੇ ਆਏ ਤੇ ਕਿੱਡੀ ਖੁਸ਼ੀ ਅੱਜ ਵੇ ਹੈ ਐ ਬੱਤੀ ਦੇ ਬੱਤੀ ਦੰਦ ਬਾਹਰ ਆਉਂਦੇ ਅੱਜ।
ਬੋਲਣਾ ਨਹੀਂ, ਬਸ ਕਰ।
ਹੂੰ।
ਇਹ ਰੋਟੀ ਨਹੀਂ, ਰੋਟੀ ਨਹੀਂ ਖਾਂਦਾ। ਬਸ ਬਸ ਬਸ, ਨਾ ਨਾ ਨਾ, ਬਸ ਮੈਂ ਚਾਹ ਪੀ ਲਈ ਹੁਣ।
ਖਾ ਲੋ ਖਾ ਲੋ ਮੰਮੀ, ਖਾ ਲੋ ਇੱਕ ਅੱਧੀ ਮੱਠੀ।
ਚੱਲ ਪਹਿਲਾਂ ਨਹੀਂ ਹੈਗੀ।
ਉਹ ਇੱਕ ਅੱਧੀ ਰੱਖ ਦਿੰਦਾ ਜੀ।
ਇੱਕ ਅੱਧਾ ਪੀਸ ਕੇ ਦੰਦਾਂ 'ਚ ਹੀ ਅੜ ਜਾਣਾ ਆ।
ਲੈ।
ਥੋੜਾ ਲੈ ਲਓ।
ਹਾਂਜੀ, ਸਾਡੀ ਇਨੋ ਇਨੋ ਇਨੋਸੈਂਟ ਮੰਮੀ।
ਚੁੱਕ ਲੈਣਾ ਗਾੜੀ, ਬਸ ਕਰੋ।
ਨਾ ਨਾ ਕਰਦੇ ਵੀ ਗਏ, ਇੱਕ ਪੀਸ ਚੁੱਕ ਲੈਂਦੇ ਆ।
ਖਾਲਾ ਤੂੰ ਲਾ ਕੇ ਖਾਣਾ ਖਾਣਾ ਥੋੜਾ ਦੇ ਦੇ। ਬਸ ਬਸ, ਤੁਹਾਡੇ ਖਾਣਾ।
ਮਿੱਠੇ ਖਾਣਾ ਖਾਣਾ ਹੀ ਹੋਰ।
ਅੱਛਾ, ਹੁਣ ਦੱਸੋ, ਹੁਣ ਦੱਸੋ, ਹੁਣ ਦੱਸੋ, ਇਹਨੇ ਕੁਲ ਕਿੰਨੇ ਕੁਲਚੇ ਖਾਦੇ ਨੇ ਹੁਣ ਦੱਸੋ?
ਉਹਨੇ ਖਾਣਾ। ਸੱਤ ਕੁਲਚੇ ਦੋਵਾਂ ਨੇ ਖਾਦੇ ਜੋ।
ਤੂੰ ਖਾਣਾ ਹੀ ਹੋਰ।
ਸੱਤ ਕੁਲਚੇ ਖਾਦੇ
ਤੇ ਪਾਈ ਵਾਲੀ ਟਿੱਕੀ ਅਮੂਲ ਦੀ ਤੇ ਥੰਬਸ ਅਪ ਦੀ ਡੇਢ ਬੋਤਲ ਇੱਕ।
ਨਾ ਵੇ, ਇੰਨੇ ਕੁਲਚੇ ਖਾਦੇ ਤੂੰ?
ਮੈਂ ਨਹੀਂ ਖਾਣੇ।
ਤੁਸੀਂ ਆਪ ਹਿਸਾਬ ਲਾ ਲਓ ਕਿ ਚਾਰ ਥਾਲੀਆਂ ਪਈਆਂ ਤੇ ਚਾਰ ਥਾਲੀਆਂ ਚ ਦੋ ਦੋ ਕੁਲਚੇ ਆਏ ਇੱਕ ਥਾਲੀ ਚ, ਅੱਠ ਕੁਲਚੇ ਖਾਦੇ ਉਹਨਾਂ ਨੇ।
ਆਹੋ, ਵਾਕਈ ਗੱਲ ਸਹੀ। ਆਹੋ।
ਸਭ ਤੋਂ ਵੱਡਾ ਰੇਸ਼ਾ ਬੈਠਾ ਤੇ ਨਾਲ ਉਹ ਰਲ ਗਈ ਨਾਲ ਇਹਦੇ।
ਨਹੀਂ ਤੇ ਕੋਲਡ ਡਰਿੰਕ ਪੀਤੀ ਇਹਨੇ? ਕੋਲਡ ਡਰਿੰਕ
ਪੀਤੀ, ਚੌਥਾ ਗਲਾਸ ਤੇ ਤੀਜਾ ਗਲਾਸ ਆ ਸਟੀਲ ਦਾ।
ਟਿੱਕੀ ਮੱਖਣੀ ਦੀ।
ਸਟੀਲ ਦਾ।
ਤੇ ਪਾਈ ਅਮੂਲ ਦੀ ਮੱਖਣੀ ਖਾ ਗਈ ਆ। ਕਹਿੰਦੀ ਮੈਂ ਡਾਈਟ ਤੇ ਹੈਗੀ ਆ।
ਅਮੂਲ। ਦੱਸ ਹੁਣ ਆਈ ਕਿਆ ਆਈ ਇਹ ਕਿਹੜੀ ਡਾਈਟ ਤੇਰੀ ਹੈ? ਦਾਦੀ ਨਹੀਂ।
ਹੁਣ ਫਿਰ ਕਿਹੜਾ ਕੋਲਡ ਡਰਿੰਕ ਪਾ ਦੇ, ਪਾ ਦੇ ਰਮਾਨ, ਪਾ ਦੇ ਰਮਾਨ ਕੋਲਡ ਡਰਿੰਕ। ਚਲੋ ਜੀ।
ਨਹੀਂ, ਉਹਦਾ ਅਭੀ ਦਾ ਧਿਆਨ ਰੱਖੋ, ਬਾਹਰ ਨਹੀਂ ਨਿਕਲਦੀ।
ਲੈ, ਪਹਿਲਾਂ ਸਪਰਾਈਟ ਪੀਤੀ, ਹੁਣ ਥਮਸ ਪੀਣ ਲੱਗ ਪਈ ਹੈ।
ਸਪਰਾਈਟ ਮੁੱਕੀ ਨਾ, ਲੱਭੀ ਨਹੀਂ ਹੋਣਾ। ਚਲੋ ਜੀ।
ਉਹ ਉਹ ਹੈਂ ਗਲਾਸਾਂ ਭਰਨ ਨਹੀਂ ਕਿੱਦਾਂ ਵੇ।
ਪੀਣੀ ਆ ਤੂੰ ਪੀਣੀ, ਉਹਨਾਂ ਨੀ ਪੀਣੀ ਨਾਲ, ਬਰਾਬਰ ਹੀ ਖਾਣਾ ਤੁਸੀਂ।
ਇਹਦੇ ਨਾਲ ਠਾਂ ਹੁੰਦੇ ਬਸ।
ਗੁਰਲੀਨ ਨੂੰ ਕਹੇ ਕੁਲਚਾ ਲਿਆਉਣੀ।
ਗੁਲੀਨ
ਗੁਰਲੀਨ ਲਈ ਜਾ, ਇੱਕ ਕੁਲਚਾ ਲਿਆ ਦੇ।
ਹਾਂ, ਤੇ ਇਹ ਮੈਂ ਆ।
ਬਾਏ ਕਰ ਦੇ।
ਹੂੰ
ਇੱਕੋ ਲਈ, ਮੈਂ ਨਹੀਂ ਖਾਣਾ।
ਰੋਜੀ ਬਾਹਰ ਹੱਥ।
ਹਾਂ, ਚਲੋ ਹੁਣ ਤੁਹਾਨੂੰ ਵਿਖਾਉਂਦੇ, ਤੁਹਾਨੂੰ ਵੇਖਦੇ ਕਿ ਸਾਡੀ ਮੰਮੀ ਕੀ ਕਰਨ ਡੇ ਆ।
ਉਹ ਯੁਵਰਾਜ।
ਮੰਮੀ ਕਿੱਥੇ ਸਾਡੇ? ਉਹ ਬਾਹਰ ਗਏ ਨੇ। ਹਾਂਜੀ, ਇੱਧਰ ਕੀ ਕਾਹਦਾ ਮਤਲਬ ਨਹੀਂ ਮੰਨਦਾ ਤੁਹਾਡਾ?
ਉਹ ਆਪ
ਲਾਈਵ ਹੋਏ ਉਹ ਡਿੱਗ ਲੱਗੇ ਡਿੱਗੀ ਕਰਨ ਡੇ ਜੀ।
ਆਪਣੀ ਗੱਲ ਕਰਦੇ।
ਹਾਂ ਹਾਂ।
ਅਰਮਾਨ ਵੱਲੋਂ ਪੁੱਛਣ ਡਈ ਤੇ ਅਰਮਾਨ ਨੂੰ ਨਹੀਂ ਲੈ ਕੇ ਆਏ।
ਅੱਛਾ।
ਕਹਿੰਦਾ ਅਰਮਾਨ ਅਜੇ ਆਇਆ ਨਹੀਂ ਆ।
ਅੱਛਾ, ਤਾਂ ਅੱਜ ਸਾਡੇ ਘਰੇ ਕਿਹੜਾ ਪ੍ਰੋਗਰਾਮ ਹੈ ਅੱਜ ਸਾਡੇ ਘਰੇ?
ਅੱਜ ਅਸੀਂ ਬਾਬਾ ਜੀ ਨੂੰ ਬੁਲਾਇਆ ਸੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਬੁਲਾਇਆ ਸੀ।
ਅੱਛਾ।
ਅੱਜ ਰੌਣਕ ਸੀ ਕਾਫੀ ਸੰਗਤ ਦੀ।
ਠੀਕ ਆ।
ਹਾਂ, ਲੰਗਰ ਫੁਲਕਾ ਖਾਧਾ ਸਾਰਿਆਂ ਨੇ, ਪ੍ਰਸ਼ਾਦਾ ਛਕਿਆ।
ਚਲੋ ਵਧੀਆ। ਤੁਹਾਨੂੰ ਸਾਰੇ ਜਣੇ ਕਹਿਣ ਡੇ, ਕਹਿੰਦੇ ਉਹ ਕਿੱਥੇ ਆ ਉਹ?
ਹਾਂਜੀ।
ਹੂੰ ਹੋਰ ਸਭ ਠੀਕ ਠਾਕ? ਇਹ ਸਾਡੀ ਚਾਚੀ, ਸਾਡੇ ਚਾਚਾ ਜੀ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੂੰ ਵਾਹਿਗੁਰੂ ਫਤਿਹ ਜੀ। ਠੀਕ ਹੈ। ਸਾਡੇ ਕੁਲਚੇ ਕਲਚੇ ਮੁੱਲ ਆ ਗਏ ਸੀ, ਕੁਲਚੇ ਕਲਚੇ ਮੁੱਕ ਗਏ ਆ। ਹੂੰ ਇਹ ਸਾਡਾ ਬੇਟਾ ਯੁਵਰਾਜ ਸਿੰਘ।
ਦਾੜੀ ਦੂੜੀ ਸਾਡੀ ਕੱਟਣ ਵਾਲੀ ਆ, ਫੋਟੋ ਤਾਂ ਆਈ ਨਹੀਂ ਹੋਣੀ।
ਨਹੀਂ, ਫੋਟੋ ਸਹੀ ਆਈ ਹੋਊਗੀ। ਫੋਟੋ ਕੌਣ ਸਹੀ ਆਈ ਸਾਡੀ? ਫੋਟੋ ਸਾਡੀ ਸਹੀ ਆ। ਆ ਗਈ ਨਾ, ਆ ਗਈ ਜੇ। ਛੇ ਛੇ ਕੁਲਚੇ ਖਾਦੇ, ਛੇ ਕੁਲਚੇ ਇਹਨੇ ਆ। ਤੁਰੀ ਤੂੰ ਛੇ ਕੁਲਚੇ ਖਾਦੇ ਅੱਜ।
ਮੈਂ ਕੀ ਕਰਦੇ ਛੇ ਕੁਲਚੇ?
ਲੱਗੋ ਇੱਥੋਂ ਮੈਨੂੰ ਏਦਾਂ ਦਾ ਸੂਟ ਵੀ
ਆ ਵੇ ਹੋ ਪਏ।
ਲੋ ਆਹ ਜੀ,
ਪਏ।
ਆ ਦੇ ਉਹਨੂੰ ਅਰਮਾਨ ਨੂੰ ਇੱਕ।
ਆ ਕੋਲਡ ਡਰਿੰਕਾਂ, ਆ ਕੁਲਚੇ ਪੈ ਆ। ਵੇਖੋ, ਕਹਿੰਦੀ ਹੋਰ ਖਾਣਾ, ਵੇਖੋ ਲੈ ਹੈ। ਦੱਸ ਨਵ, ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਭ ਠੀਕ ਠਾਕ ਹੋ?
ਮੇਰੀ ਫੋਟੋ ਪਾਣੀ ਹੁੰਦੀ ਨਹੀਂ ਹੁੰਦੀ, ਇਦਾਂ ਹੁੰਦੀ ਕਿੱਦਾਂ ਹੁੰਦੀ, ਇਹ ਨਹੀਂ ਪਤਾ ਮੈਨੂੰ। ਠੀਕ ਹੈ, ਖੁਸ਼ੀ ਜਿਹੜੀ ਤੈਨੂੰ ਅੱਜ ਮਹਾਰਾਜ ਦਾ ਪ੍ਰਕਾਸ਼ ਘਰੇ ਆਇਆ ਸੀ।
ਮੈਨੂੰ ਨਹੀਂ ਪਤਾ। ਬਹੁਤ ਖੁਸ਼। ਬਹੁਤ ਖੁਸ਼, ਬਹੁਤ ਬਹੁਤ ਖੁਸ਼।
ਹੈਂ? ਠੀਕ ਆ। ਲਓ ਜੀ, ਭਾਂਡੇ ਭੁੰਡੇ ਦਿੱਤੇ ਨਵ ਨੇ ਧੋ। ਆਹ ਦੇਖ ਲਓ ਜੀ, ਆਹ ਲਓ, ਬਸ ਉਹ ਆਹ ਰਹਿ ਗਿਆ। ਚਲੋ ਆਹ ਵੀ ਧੁੱਪ ਜਾਏਗਾ। ਅੱਛਾ, ਰਹਿੰਦਾ ਹੈ। ਲਓ ਜੀ, ਲਓ ਜੀ, ਥੱਕ ਗਏ ਹੋ? ਲਓ ਜੀ, ਨਵ ਨੇ ਘਰ ਦੇ ਭਾਂਡੇ ਸਾਰੇ ਫਿਨਿਸ਼ ਤੇ ਇੱਥੇ ਹੋਣ ਲੱਗਾ ਸਾਡਾ ਹੁਣ ਵਲੋਗ ਸਮਾਪਤ। ਭਾਂਡੇ ਭੁੰਡੇ ਧੁੱਪ ਗਏ ਨੇ ਤੇ ਹੁਣ ਕਰਾਂਗੇ ਰੈਸਟ ਤੇ ਮਿਲਦੇ ਤੁਹਾਨੂੰ ਆਪਾਂ ਅਗਲੇ ਵਲੋਗ ਦੇ ਵਿੱਚ। Bye bye.